ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ ਜੀ, ਤੇ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਜੀ। ਤੇ ਅਸੀਂ ਵੀ ਸਾਰੇ ਠੀਕ ਠਾਕ ਆ ਜੀ, ਵਧੀਆ। ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਇਹ ਧੰਦਾ ਹੀ ਇਸ ਤਰ੍ਹਾਂ ਦਾ ਵੀ ਇਹਦੇ ਵਿੱਚ ਨਾ ਮਤਲਬ ਵੀ ਜ਼ਿਆਦਾ ਮਿਹਨਤ ਲੱਗਦੀ ਹੈ ਜੀ। ਤਾਂ ਹੀ ਤਾਂ ਕਹਿ ਦਿੰਦੇ ਆ ਵੀ ਜਦ ਜਿਹੜਾ ਬੰਦੇ ਨੇ ਮਿਹਨਤ ਕਰਨੀ ਹੈ ਉਹੀ ਇਹ ਕੰਮ ਨੂੰ ਚੁਣੇ, ਨਹੀਂ ਆਮ ਬੰਦਾ ਇਹ ਕੰਮ ਨੂੰ ਨਹੀਂ ਕਰ ਸਕਦਾ, ਕਿਉਂਕਿ ਬੰਦਾ ਆਮ ਬੰਦਾ ਜਿਹੜਾ ਹੈਗਾ ਉਹ ਤਾਂ ਵੀ ਇੰਨਾ ਪਸ਼ੂਆਂ ਦੀ, ਇਹ ਐਚ ਐਫ ਗਾਵਾਂ ਆਈਆਂ ਜ਼ਿਆਦਾ ਘਰਕਦੀਆਂ, ਇਹਨਾਂ ਦੀ ਇੰਨੀ ਦੇਖਭਾਲ ਕਰਨੀ ਪੈਂਦੀ ਹੈ ਨਾ, ਤੇ ਆਮ ਬੰਦਾ ਤਾਂ ਜੀ ਥੋੜਾ ਜਿਹਾ ਘਬਰਾ ਹੀ ਜਾਊਗਾ ਜੀ, ਸਮਝ ਲਓ ਅੱਕ ਜੂਗਾ ਜੀ ਪਸ਼ੂਆਂ ਤੋਂ ਜਿਹੜਾ ਹੈਗਾ ਨਾਰਮਲ ਬੰਦਾ ਜੀ। ਇਹ ਤਾਂ ਮਿਹਨਤੀ ਬੰਦੇ ਦਾ ਕੰਮ ਹੀ ਜਿਹੜਾ ਬੰਦਾ ਬਸ ਢੀਠ ਹੋ ਕੇ ਲੱਗਿਆ ਹੀ ਰਹੇ, ਗਰਮੀ ਆਪ ਵੀ ਝੱਲੇ ਤੇ ਪਸ਼ੂਆਂ ਨੂੰ ਗਰਮੀ ਤੋਂ ਬਚਾਵੇ। ਮੀਂਹ ਵੀ ਪੈ ਕੇ ਹਟਿਆ ਕੱਲ ਤੇ ਅੱਜ ਗੁੰਮਸ ਕਿੰਨੀ ਹੋ ਰਹੀ ਹੈ ਹਨਾ। ਇਹ ਜਿਹੜੇ ਗੁੰਮਸ ਆ ਨਾ, ਇਹ ਪਸ਼ੂਆਂ ਨੂੰ ਬਹੁਤ ਜ਼ਿਆਦਾ ਸਟ੍ਰੈਸ ਦਿੰਦੀ ਹੈ ਜੀ। ਤੇ ਇਹ ਦੋ ਮਹੀਨੇ ਸਮਝ ਲਓ ਵੀ ਕੜੀ ਮਿਹਨਤ ਕਰਨੀ ਪਊਗੀ ਇਹਨਾਂ ਪਸ਼ੂਆਂ ਨੂੰ ਗਰਮੀ ਤੋਂ ਬਚਾਉਣ ਵਾਸਤੇ। ਤੇ ਅੱਜ ਆਪਾਂ ਜੀ ਗੱਲ ਕਰਾਂਗੇ ਵੀ ਆਪਣੇ ਫਾਰਮ ਦੇ ਵਿੱਚ ਜੇ ਕਿਸੇ ਪਸ਼ੂ ਦੇ ਦੁੱਧ ਦੇ ਵਿੱਚੋਂ ਛਿੱਡੀਆਂ ਆਉਣ ਲੱਗ ਪੈਣ ਤੇ ਜਾਂ ਜੀ ਕਿਸੇ ਪਸ਼ੂ ਦਾ ਥਣ ਅਚਾਨਕ ਛੋਟਾ ਹੋ ਜੇ ਤੇ ਉਹਦੇ ਵਿੱਚ ਦੁੱਧ ਘੱਟ ਜੇ ਇੱਕ ਥਣ ਦੇ ਵਿੱਚੋਂ, ਤੇ ਵੀ ਆਪਾਂ ਕੀ ਵਰਤਦੇ ਆ। ਜਿਹੜਾ ਤਰੀਕਾ ਫਾਰਮ ਦੇ ਵਿੱਚ ਛੋਟੀਆਂ ਛੋਟੀਆਂ ਮੁਸ਼ਕਲਾਂ ਤਾਂ ਆਉਂਦੀਆਂ ਹੀ ਰਹਿੰਦੀਆਂ ਜੀ। ਕਦੇ ਕਿਸੇ ਪਸ਼ੂ ਦੇ ਦੁੱਧ ਦੇ ਵਿੱਚੋਂ ਛਿੱਡੀਆਂ ਆਉਣ ਲੱਗ ਪੈਂਦੀਆਂ ਤੇ ਕਦੇ ਕਿਸੇ ਪਸ਼ੂ ਨੂੰ ਮੋਕ ਲੱਗ ਗਈ ਜੀ, ਕਦੇ ਕਿਸੇ ਪਸ਼ੂ ਨੂੰ ਬੁਖਾਰ ਹੋ ਗਿਆ। ਇਸ ਤਰ੍ਹਾਂ ਦੀਆਂ ਥੋੜੀਆਂ ਥੋੜੀਆਂ ਮੁਸ਼ਕਲਾਂ ਤਾਂ ਫਾਰਮ ਦੇ ਵਿੱਚ ਹਰੇਕ ਫਾਰਮ ਦੇ ਵਿੱਚ ਹੀ ਆਉਂਦੀਆਂ ਜੀ। ਇਹਦੇ ਤੋਂ ਆਪਾਂ ਨੂੰ ਜਦੋਂ ਆਪਾਂ ਉਹਨਾਂ ਦਾ ਟਰੀਟਮੈਂਟ ਕਰਦੇ ਹਾਂ, ਆਪਾਂ ਨੂੰ ਕਿਹੜੀ ਚੀਜ਼ ਨੇ ਫਰਕ ਪਾਇਆ, ਕਿਹੜੀ ਚੀਜ਼ ਆਪਾਂ ਵਰਤਦੇ ਹਾਂ ਫਾਰਮ ਦੇ ਵਿੱਚ, ਤੇ ਉਹ ਆਪਾਂ ਚਲੋ ਤੁਹਾਡੇ ਨਾਲ ਹਨਾ ਸ਼ੇਅਰ ਕਰਦੇ ਰਵਾਂਗੇ। ਤੇ ਅੱਜ ਆਪਾਂ ਜੀ ਗੱਲ ਕਰਾਂਗੇ ਵੀ ਜੇ ਆਪਣੇ ਫਾਰਮ ਦੇ ਵਿੱਚ ਕਿਸੇ ਗਾਂ ਦੇ ਦੁੱਧ ਚੋਂ ਛਿੱਡੀਆਂ ਆਉਣ ਲੱਗ ਪੈਣ, ਥਣ ਦੇ ਵਿੱਚੋਂ ਦੁੱਧ ਘੱਟ ਜਾਂਦਾ ਜੀ, ਤੇ ਉਹ ਦੁੱਧ ਉਹ ਥਣ ਐਟੋਮੈਟਿਕ ਹੀ ਛੋਟਾ ਹੋ ਜਾਂਦਾ ਜੀ। ਆਪਣੇ ਫਾਰਮ ਦੇ ਵਿੱਚ ਜੇ ਕੋਈ ਇਸ ਤਰ੍ਹਾਂ ਦੀ ਮੁਸ਼ਕਲ ਆਉਂਦੀ ਹੈ ਜੀ, ਤੇ ਆਪਾਂ ਜਿਹੜਾ ਤਰੀਕਾ ਵਰਤਦੇ ਹਾਂ ਉਹ ਤੁਹਾਡੇ ਨਾਲ ਦੇਸੀ ਨੁਸਖੇ ਦੋ ਵਰਤਦੇ ਹਾਂ ਆਪਾਂ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਤੇ ਜਦੋਂ ਜੀ ਆਪਾਂ ਨੂੰ ਪਤਾ ਲੱਗਦਾ ਵੀ ਆਪਣੀ ਗਾਂ ਦੇ ਦੁੱਧ ਦੇ ਵਿੱਚ ਛਿੱਡੀਆਂ ਆਉਣ ਲੱਗ ਪਈਆਂ, ਸ਼ੁਰੂਆਤੀ ਲੱਛਣਾਂ ਦੇ ਵਿੱਚ ਸ਼ੁਰੂ ਤੋਂ ਹੀ ਨਾਲ ਦੀ ਨਾਲ ਜੀ ਜਦੋਂ ਆਪਾਂ ਨੂੰ ਪਤਾ ਲੱਗਦਾ ਨਾਲ ਦੀ ਨਾਲ ਹੀ ਇਹ ਦੇਸੀ ਤਰੀਕਾ ਵਰਤੋ ਤੇ ਜ਼ਿਆਦਾ ਟਾਈਮ ਨਾ ਪਾਓ ਜੀ, ਕਿਉਂਕਿ ਜਦੋਂ ਆਪਾਂ ਟਾਈਮ ਪਾ ਦਿੰਨੇ ਨਾ ਫਿਰ ਇਹਦਾ ਨਾ ਟੀਕਿਆਂ ਦਵਾਈਆਂ ਰਾਹੀਂ ਵੀ ਹੱਲ ਨਹੀਂ ਕਈ ਵਾਰੀ ਸੈੱਟ ਹੁੰਦਾ ਜੀ। ਜੇ ਇਸ ਤਰ੍ਹਾਂ ਦੀ ਇਹ ਇਸ ਤਰ੍ਹਾਂ ਦੀ ਬਿਮਾਰੀ ਹੈ ਜੀ। ਜੇ ਤੁਹਾਡੇ ਗਾਂ ਦੇ ਕਿਸੇ ਥਣ 'ਚ ਛਿੱਡੀਆਂ ਆਉਂਦੀਆਂ ਜੀ, ਸੌ ਗ੍ਰਾਮ ਜੀ ਤੁਸੀਂ ਨਿੰਬੂ ਦਾ ਰਸ ਲੈਣਾ ਜੀ, ਢਾਈ ਸੌ ਗ੍ਰਾਮ ਤੁਸੀਂ ਖੰਡ ਲੈਣੀ ਹੈ ਜੀ, ਤੇ ਨਿੰਬੂ ਦਾ ਰਸ ਕੱਢ ਕੇ ਉਹਦੇ ਵਿੱਚੋਂ ਉਹਦੇ ਵਿੱਚ ਤੁਸੀਂ ਖੰਡ ਪਾ ਕੇ ਘੋਲ ਬਣਾ ਕੇ ਤੇ ਪਸ਼ੂ ਨੂੰ ਤੁਸੀਂ ਦੇ ਦੇਣਾ ਜੀ। ਜੇ ਤੁਹਾਡਾ ਪਸ਼ੂ ਐਟੋਮੈਟਿਕ ਖਾਂਦਾ, ਤੁਸੀਂ ਮੂਹਰੇ ਬੱਠਲ 'ਚ ਕਿਸੇ ਭਾਂਡੇ ਵਿੱਚ ਪਾ ਕੇ ਦੇ ਦਿਓ। ਜੇ ਤੁਹਾਡਾ ਪਸ਼ੂ ਨਹੀਂ ਖਾਂਦਾ ਜੀ, ਤੇ ਤੁਸੀਂ ਨਲਕੇ ਦੇ ਨਾਲ ਨਲਕੇ ਦੇ ਵਿੱਚ ਪਾ ਕੇ ਤੁਸੀਂ ਨਲਕੇ ਰਾਹੀਂ ਦੇ ਸਕਦੇ ਹੋ। ਇਹ ਤੁਸੀਂ ਤਿੰਨ ਚਾਰ ਦਿਨ ਲਗਾਤਾਰ ਦੇਣਾ ਜੀ। ਤੁਸੀਂ ਦੂਸਰਾ ਨੁਸਖਾ ਜਿਹੜਾ ਹੈਗਾ ਜੀ ਉਹ ਤੁਹਾਨੂੰ ਲਿਖਾਵਾਂਗੇ। ਇਹਦੇ ਵਿੱਚ ਤੁਸੀਂ ਲੈਣੀਆਂ ਜੀ ਪੰਜ ਚੀਜ਼ਾਂ: ਠਿੱਕਰੀ ਨਸਾਦਰ, ਸਮੁੰਦਰੀ ਝੱਗ, ਜੌਂ ਖਰ ਤੇ ਨਿੰਬੂ ਦਾ ਸੱਤ ਤੇ ਮਿੱਠਾ ਸੋਡਾ ਜੀ। ਇਹ ਪੰਜ ਚੀਜ਼ਾਂ ਤੁਸੀਂ ਲੈ ਕੇ ਆਉਣੀਆਂ ਜੀ। ਤੇ ਮਿੱਠਾ ਸੋਡਾ ਤਾਂ ਚਲੋ ਮਿਕਸ ਹੀ ਹੁੰਦਾ ਜੀ, ਪਾਊਡਰ ਦੇ ਰੂਪ ਵਿੱਚ ਹੀ ਹੁੰਦਾ। ਬਾਕੀ ਜਿਹੜੀਆਂ ਤੁਸੀਂ ਚੀਜ਼ਾਂ ਲੈ ਕੇ ਆਉਣੀਆਂ ਤੇ ਉਹ ਜ਼ਿਆਦਾ ਹਾਰਡ ਹੁੰਦੀਆਂ ਜੀ। ਜਿਵੇਂ ਠਿੱਕਰੀ ਨਸਾਦਰ ਥੋੜਾ ਜਿਹਾ ਸਖਤ ਹੁੰਦਾ, ਉਹਨੂੰ ਪਹਿਲਾਂ ਆਪਾਂ ਕੁੰਡੇ ਵਿੱਚ ਤੁਸੀਂ ਕੁੱਟ ਲਓ। ਕੁੱਟ ਕੇ ਜੀ ਫਿਰ ਮਿਕਸੀ ਦੇ ਵਿੱਚ ਮਿਕਸ ਕਰਕੇ ਪਾਊਡਰ ਬਣਾ ਲਓ ਤੇ ਇੱਕ ਭਾਂਡੇ 'ਚ ਪਾ ਕੇ ਇਹਨਾਂ ਪੰਜਾਂ ਚੀਜ਼ਾਂ ਨੂੰ ਜੀ ਮਿਕਸ ਕਰਕੇ ਤੇ ਇੱਕ ਡੱਬੇ 'ਚ ਪਾ ਕੇ ਰੱਖ ਲਓ। ਪੰਜਾਹ ਗ੍ਰਾਮ ਤੁਸੀਂ ਸਵੇਰ ਦੇਣਾ ਜੀ, ਪੰਜਾਹ ਗ੍ਰਾਮ ਤੁਸੀਂ ਸ਼ਾਮ ਨੂੰ ਦੇਣਾ ਜੀ। ਤੇ ਇਹ ਤੁਸੀਂ ਕਾਪੀ ਦਾ, ਕਿਸੇ ਅਖਬਾਰ ਦਾ ਕਾਗਜ਼ ਦੇ ਵਿੱਚ ਪਾ ਕੇ ਪੁੜੀ ਬਣਾ ਕੇ ਦਿਓ ਜੀ, ਉਹ ਬੈਸਟ ਆ ਜੀ। ਕਿਉਂਕਿ ਅਸੀਂ ਤਾਂ ਜੀ ਫਿਰ ਕਾਪੀ ਦੇ ਜਾਂ ਅਖਬਾਰ ਦੇ ਕਾਗਜ਼ ਦੇ ਵਿੱਚ ਪਾ ਕੇ ਪਸ਼ੂਆਂ ਨੂੰ ਇਸ ਤਰ੍ਹਾਂ ਦੀ ਦਵਾਈ ਦਿੰਨੇ ਆ ਜੀ। ਦੁਬਾਰਾ ਫੇਰ ਦੱਸ ਦਿੰਨੇ ਆ ਜੀ, ਠੀਕਰੀ ਨਸਾਦਰ, ਸਮੁੰਦਰੀ ਝੱਗ, ਜੌਂ ਖਰ, ਨਿੰਬੂ ਸੱਤ ਤੇ ਮਿੱਠਾ ਸੋਡਾ। ਇਹਨਾਂ ਪੰਜ ਚੀਜ਼ਾਂ ਨੂੰ ਮਿਕਸ ਕਰਕੇ ਪੀਹ ਕੇ ਪਾਊਡਰ ਬਣਾ ਕੇ ਇਹਨਾਂ ਚੀਜ਼ ਪੰਜਾਂ ਚੀਜ਼ਾਂ ਨੂੰ ਰਲਾ ਕੇ ਇੱਕ ਪਾਊਡਰ ਡੱਬੇ ਦੇ ਵਿੱਚ ਪਾ ਕੇ ਰੱਖ ਲਓ ਜੀ। ਪੰਜਾਹ ਗ੍ਰਾਮ ਸਵੇਰ, ਪੰਜਾਹ ਗ੍ਰਾਮ ਸ਼ਾਮ ਨੂੰ ਤੁਸੀਂ ਪੰਜ ਦਿਨ ਲਗਾਤਾਰ ਦੇਣਾ। ਪੰਜਾਂ ਚੀਜ਼ਾਂ ਨੂੰ ਜੀ ਜਿਹੜਾ ਤੁਹਾਨੂੰ ਨਾਂ ਦੱਸਿਆ, ਪੰਸਾਰੀ ਦੀ ਦੁਕਾਨ ਤੋਂ ਇਹ ਦੇਸੀ ਚੀਜ਼ਾਂ ਮਿਲ ਜਾਂਦੀਆਂ ਜੀ। ਜੀ ਆਪਾਂ ਕਿਸੇ ਦਾਣੇ ਵਿੱਚ ਪਾ ਕੇ ਦਿੰਨੇ ਆ ਜਾਂ ਆਪਾਂ ਪਾਣੀ ਵਿੱਚ ਘੋਲ ਕੇ ਦਿੰਨੇ ਆ ਨਾ, ਤੇ ਇਹਦੇ ਵਿੱਚ ਮਿੱਠਾ ਸੋਡਾ ਹੁੰਦਾ ਤੇ ਹੋਰ ਵੀ ਚੀਜ਼ਾਂ ਸਾਰੀਆਂ, ਨਿੰਬੂ ਸੱਤ ਵਗੈਰਾ ਹੁੰਦਾ, ਤੇ ਜਿਹੜਾ ਅਸਰ ਹੁੰਦਾ ਨਾ, ਆਪਾਂ ਪਸ਼ੂ ਛੇਤੀ ਛੇਤੀ ਦਵਾਈ ਨਾ ਲਵੇ, ਟਾਈਮ ਲੱਗ ਜੇ, ਤੇ ਉਹ ਜੀ ਫਿਰ ਨਾ ਅਸਰ ਖਤਮ ਹੋ ਜਾਂਦਾ ਜੀ। ਤੁਸੀਂ ਅਸੀਂ ਤਾਂ ਜੀ ਐਸੇ ਤਰ੍ਹਾਂ ਦਿੰਨੇ ਆ, ਜਿਸ ਤਰ੍ਹਾਂ ਇਸੇ ਚੀਜ਼ ਵਿਸ਼ਵਾਸ ਰੱਖਦੇ ਵੀ ਪੁੜੀ ਵਿੱਚ ਪਾ ਕੇ ਡਾਇਰੈਕਟ ਸੱਟ ਦਿੰਨੇ ਜੀ। ਇੱਕ ਤੁਸੀਂ ਹਫ਼ਤੇ 'ਚ ਜੀ ਦੋ ਵਾਰੀ ਮਿੱਠਾ ਸੋਡਾ ਜ਼ਰੂਰ ਦਿਓ ਪਸ਼ੂ ਨੂੰ ਜੀ। ਤੇ ਹਫ਼ਤੇ 'ਚ ਦੋ ਵਾਰੀ, ਡੇਲੀ ਲਗਾਤਾਰ ਨਹੀਂ ਆਪਾਂ ਕਈ ਵਾਰ ਦੇ ਸਕਦੇ, ਤੇ ਹਫ਼ਤੇ 'ਚ ਦੋ ਵਾਰੀ ਜ਼ਰੂਰ ਦਿਓ ਜੀ। ਤੇ ਪਾਣੀ ਦੇ ਵਿੱਚ ਘੋਲ ਕੇ ਦੇਣ ਦੀ ਥਾਂ ਤੇ ਤੁਸੀਂ ਪੁੜੀ 'ਚ ਪਾ ਕੇ ਸਿੱਟੋ ਜਾਂ ਤੁਸੀਂ ਪੱਠਿਆਂ ਦੇ ਵਿੱਚ ਖੁਰਾਕ 'ਚ ਸੁੱਕੀ 'ਚ ਡਾਇਰੈਕਟ ਪੱਠਿਆਂ ਦੇ ਵਿੱਚ ਰਲਾ ਦਿਓ ਜੀ ਮਿੱਠਾ ਸੋਡਾ। ਇਸ ਤਰ੍ਹਾਂ ਦੇਣ ਦੀ ਕੋਸ਼ਿਸ਼ ਕਰਿਆ ਕਰੋ ਜੀ। ਜਿਹੜਾ ਆਪਾਂ ਪਾਣੀ ਵਿੱਚ ਪਾ ਕੇ ਦਿੰਨੇ ਆ, ਉਹਦਾ ਅਸਰ ਖਤਮ ਹੋ ਜਾਂਦਾ ਜੀ ਜਦੋਂ ਪਸ਼ੂ ਦੇ ਅੰਦਰ ਜਾਂਦਾ। ਤੇ ਅੱਜ ਤੁਹਾਡੇ ਨਾਲ ਜੀ ਅਸੀਂ ਜਿਹੜੀ ਸ਼ੇਅਰ ਕੀਤੇ ਦੇਸੀ ਨੁਸਖੇ, ਅਸੀਂ ਆਪਣੇ ਫਾਰਮ ਦੇ ਵਿੱਚ ਵਰਤਦੇ ਆ, ਸਾਨੂੰ ਇਹਦੇ ਨਾਲ ਬਹੁਤ ਵਧੀਆ ਰਿਜ਼ਲਟ ਮਿਲਦਾ ਜੀ। ਨੇ ਸਾਨੂੰ ਰਿਜ਼ਲਟ ਦਿੱਤਾ, ਉਹ ਚੀਜ਼ਾਂ ਅਸੀਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਜੀ। ਤੇ ਤੁਹਾਡੇ ਚਲੋ ਇਹ ਵੀਡੀਓ ਜੀ ਵੱਧ ਤੋਂ ਵੱਧ ਸ਼ੇਅਰ ਕਰੋ, ਜੇ ਕਿਸੇ ਭੈਣ ਭਰਾ ਦੇ ਜੀ ਕੰਮ ਆ ਸਕੇ। ਜੇ ਆਪਣੇ ਕਿਸੇ ਪਸ਼ੂ ਦੇ ਦੁੱਧ ਦੇ ਵਿੱਚ ਛਿੱਡੀਆਂ ਆਉਂਦੀਆਂ, ਕਿਸੇ ਪਸ਼ੂ ਦੇ ਥਣ ਦੇ ਵਿੱਚੋਂ ਦੁੱਧ ਘਟ ਗਿਆ ਜਾਂ ਥਣ ਛੋਟਾ ਹੋ ਗਿਆ, ਤੇ ਇਹ ਦੇਸੀ ਨੁਸਖੇ ਜ਼ਰੂਰ ਅਪਣਾਓ ਜੀ। ਤੇ ਆਪਾਂ ਜੀ ਪਹਿਲਾਂ ਆਪਣੇ ਬਜ਼ੁਰਗ ਹੁੰਦੇ ਸੀਗੇ, ਉਹ ਪਸ਼ੂਆਂ ਦਾ ਟਰੀਟਮੈਂਟ, ਇਲਾਜ ਕੋਈ ਕੋਈ ਵੀ ਲੋੜ ਹੁੰਦੀ ਸੀ ਤਾਂ ਦੇਸੀ ਚੀਜ਼ਾਂ ਨਾਲ ਹੀ ਵਰਤਦੇ ਸੀ। ਆਪਾਂ ਇਹਨਾਂ ਚੀਜ਼ਾਂ, ਦੇਸੀ ਚੀਜ਼ਾਂ ਤੋਂ ਥੋੜਾ ਜਿਹਾ ਹੁਣ ਦੂਰ ਹੋ ਕੇ ਡਾਕਟਰੀ ਇਲਾਜ ਲਈ ਜ਼ਿਆਦਾ ਹੋ ਗਏ ਆ। ਤੇ ਕੋਸ਼ਿਸ਼ ਕਰੀਏ ਜੀ ਵੀ ਜਿਹੜੀ ਬਿਮਾਰੀ ਆ ਉਹਨੂੰ ਜਦੋਂ ਵੀ ਸ਼ੁਰੂ ਹੁੰਦੀ ਹੈ, ਨਾਲ ਦੀ ਨਾਲ ਹੀ ਦੇਸੀ ਚੀਜ਼ਾਂ ਦੇਈਏ ਜੀ। ਤੇ ਜੇ ਤੁਹਾਡੇ ਪਸ਼ੂ ਜੀ, ਆਪਾਂ ਨੂੰ ਤੇ ਇਹ ਚੀਜ਼ ਨਾਲ ਬਹੁਤ ਫਰਕ ਪਿਆ ਪਰਮਾਤਮਾ ਦੀ ਮਿਹਰ ਨਾਲ, ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਵੀ ਕਿਸੇ ਭੈਣ ਭਰਾ ਨੂੰ ਲੋੜ ਆ, ਇਹ ਫਾਰਮੂਲਾ ਭੈਣ ਭਰਾ ਵਰਤਦਾ ਵੀ ਚਲੋ ਉਹਨਾਂ ਦੇ ਪਸ਼ੂ ਨੂੰ ਵੀ ਪੂਰਾ ਅਸਰ ਦੇਵੇ ਜੀ, ਪੂਰਾ ਫਾਇਦਾ ਹੋਵੇ ਉਹ ਭੈਣ ਭਰਾ ਦੇ ਪਸ਼ੂ ਨੂੰ ਵੀ। ਤੇ ਜੇ ਤੁਹਾਨੂੰ ਜੀ ਕਿਸੇ ਭੈਣ ਭਰਾ ਦੇ ਪਸ਼ੂ ਨੂੰ ਨਹੀਂ ਫਰਕ ਪੈਂਦਾ, ਤੇ ਫਿਰ ਤੁਸੀਂ ਆਪਦਾ ਡਾਕਟਰੀ ਕੰਟੈਕਟ ਕਰ ਸਕਦੇ ਹੋ ਜੀ।
ਗਾਂ ਭਾਵੇਂ ਮੱਝ ਆ, ਉਸ ਨੂੰ ਐਂਡ ਤੇ ਚੋਇਆ ਕਰੋ ਜੀ, ਕਿਉਂਕਿ ਜੀ ਇਹ ਬਿਮਾਰੀ ਨਾ ਆਪਣੇ ਹੱਥਾਂ ਰਾਹੀਂ ਇੱਕ ਪਸ਼ੂ ਤੋਂ ਦੂਜੇ ਪਸ਼ੂ ਨੂੰ ਵੀ ਜਾ ਸਕਦੀ ਹੈ ਜੀ। ਤੇ ਜੇ ਤੁਹਾਨੂੰ ਜੀ ਸਾਡੀ ਵੀਡੀਓ ਵਧੀਆ ਜਾਣਕਾਰੀ ਲੱਗਦੀ ਹੈ ਜੀ, ਪਲੀਜ਼ ਸ਼ੇਅਰ ਕਰ ਦਿਆ ਕਰੋ ਤਾਂ ਕਿ ਕਿਸੇ ਭੈਣ ਭਰਾ ਦਾ ਜੀ ਭਲਾ ਹੋ ਜੇ ਜੀ। ਤੇ ਲਾਈਕ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਜਦੋਂ ਸਾਡੀ ਵੀਡੀਓ ਨੂੰ ਤੁਸੀਂ ਲਾਈਕ ਕਰਦੇ ਜੀ, ਸਾਨੂੰ ਹੌਸਲਾ ਮਿਲ ਜਾਂਦਾ ਵੀ ਹੋਰ ਵੀਡੀਓ ਵੀ ਆਪਾਂ ਟਾਈਮ ਨਾਲ ਛੇਤੀ ਛੇਤੀ ਬਣਾ ਕੇ ਆਪਾਂ ਅਪਲੋਡ ਕਰੀਏ। ਤੇ ਸਾਡਾ ਹੌਸਲਾ ਬਣਾਉਣ ਵਾਸਤੇ ਜੀ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਜੀ ਸਾਡੀ ਵੀਡੀਓ 'ਚ ਤੁਹਾਨੂੰ ਵਧੀਆ ਜਾਣਕਾਰੀ ਲੱਗੀ ਆ ਜਾਂ ਸਾਥੋਂ ਕੀ ਮਿਸਟੇਕ ਹੋਈ ਹੈ ਜੀ। ਤੇ ਪਲੀਜ਼ ਲਾਈਕ ਵੀ ਕਰ ਦਿਆ ਕਰੋ, ਸ਼ੇਅਰ ਵੀ ਕਰਿਆ ਕਰੋ ਜੀ। ਤੇ ਜਿਹੜੇ ਮੇਰੇ ਭੈਣ ਭਰਾਵਾਂ ਨੇ ਸਬਸਕ੍ਰਾਈਬ ਕੀਤਾ ਹੋਇਆ, ਧੰਨਵਾਦ ਜੀ। ਜਿਨ੍ਹਾਂ ਨੇ ਨਹੀਂ ਕੀਤਾ ਜੀ, ਜੇ ਤੁਸੀਂ ਚਾਹੁੰਦੇ ਆ ਵੀ ਮੇਰੀ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚੇ ਤਾਂ ਪਲੀਜ਼ ਸਬਸਕ੍ਰਾਈਬ ਕਰ ਲਓ ਜੀ, ਜਿਹੜੇ ਨਵੇਂ ਚੈਨਲ ਤੇ ਭੈਣ ਭਰਾ ਆਏ ਆ ਜੀ। ਤੇ ਅੱਜ ਦੇ ਵੀਡੀਓ ਦਾ ਕਰਨ ਲੱਗੇ ਹਾਂ ਜੀ ਐਂਡ। ਧੰਨਵਾਦ।